ਸ਼ਹੀਦੀ ਜੋੜ ਮੇਲ ਦਾ ਅੱਜ ਦੂਜਾ ਦਿਨ ਹੈ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇੱਥੇ ਨਜ਼ਰ ਆ ਰਿਹਾ ਹੈ। ਲਗਾਤਾਰ ਸੰਗਤਾਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਜਿਵੇਂ ਜਿਵੇਂ ਦਿਨ ਜਿਹੜਾ ਅੱਗੇ ਵਧਦਾ ਜਾ ਰਿਹਾ, ਉਦਾਂ ਹੀ ਸੰਗਤਾਂ ਵੀ ਵੱਧਦੀਆਂ ਜਾ ਰਹੀਆਂ ਨੇ। ਠੰਡ ਦਾ ਸਵੇਰ ਵੇਲੇ ਕਹਿਰ ਦੇਖਣ ਨੂੰ ਮਿਲਿਆ ਸੀ, ਪਰ ਜਿਹੜੀਆਂ ਮੱਥਾ ਟੇਕਣ ਵਾਲੀਆਂ ਲਾਈਨਾਂ ਨੇ ਉਹ ਟੁੱਟਦੀਆਂ ਨਜ਼ਰ ਨਹੀਂ ਆਈਆਂ। ਇੱਥੋਂ ਤੱਕ ਕਿ ਜਿੰਨਾ ਗੁਰਦੁਆਰੇ ਸਾਹਿਬ ਦੇ ਅੰਦਰ ਸੰਗਤਾਂ ਦਾ ਇਕੱਠ ਨਜ਼ਰ ਆ ਰਿਹਾ, ਓਨਾ ਹੀ ਬਾਹਰ ਸੜਕਾਂ ਤੇ ਵੀ ਨਜ਼ਰ ਆ ਰਿਹਾ, ਕਿਉਂਕਿ ਇਹ ਉਹ ਰਾਹ ਹੈ, ਉਹ ਰੋਡ ਹੈ ਜਿਹੜੀ ਮੇਨ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਸਾਹਿਬ ਤੱਕ ਜਾਂਦੀ ਹੈ। ਤਸਵੀਰਾਂ ਤੁਸੀਂ ਇਸ ਸਮੇਂ ਦੇਖ ਰਹੇ ਹੋ ਕਿ ਸੰਗਤਾਂ ਦਾ ਇਕੱਠ ਹੈ ਜਿਹੜਾ ਉਹ ਲਗਾਤਾਰ ਵੱਧ ਰਿਹਾ, ਲਗਾਤਾਰ ਇਜ਼ਾਫਾ ਹੋ ਰਿਹਾ ਆ। ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਣ ਲਈ ਅੱਜ ਦੇ ਦਿਨ ਇੱਥੇ ਪਹੁੰਚ ਰਹੀਆਂ। ਵਿਚਕਾਰ ਦਾ ਦਿਨ ਹੈ ਅੱਜ ਦਾ। ਕਦੇ ਇਹ ਦਿਨ ਨੂੰ ਸਿਆਸੀ ਸਟੇਜਾਂ ਵਜੋਂ ਜਾਣਿਆ ਜਾਂਦਾ ਸੀ, ਪਰ ਜਦ ਤੋਂ ਸਿਆਸੀ ਸਟੇਜਾਂ ਬੰਦ ਹੋਈਆਂ ਤਦ ਤੋਂ ਹੀ ਜਿਹੜਾ ਇੱਥੇ ਦੀਵਾਨ ਸਜਦੇ ਨੇ, ਲੋਕ ਧਾਰਮਿਕ ਰੰਗਤ 'ਚ ਰੰਗੇ ਨਜ਼ਰ ਆਉਂਦੇ ਨੇ। ਦੇਖ ਸਕਦੇ ਹੋ, ਇੱਕ ਪਾਸੇ ਉਹ ਸੰਗਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਆ, ਦੂਜੇ ਪਾਸੇ ਜਿਹੜਾ ਆ ਜੋਤੀ ਸਰੂਪ ਸਾਹਿਬ ਤੋਂ ਸੰਗਤ ਮੇਨ ਗੁਰਦੁਆਰਾ ਸਾਹਿਬ ਵੱਲ ਜਾਂਦੀ ਨਜ਼ਰ ਆ ਰਹੀ ਆ। ਲਗਾਤਾਰ ਇਹ ਜਿਹੜੀ ਸੰਗਤਾਂ ਦਾ ਇਕੱਠ ਹੈ 'ਚ ਇਜ਼ਾਫਾ ਹੁੰਦਾ ਜਾਵੇਗਾ, ਲਗਾਤਾਰ ਜਿਹੜਾ ਇਹ ਸੰਗਤਾਂ ਦਾ ਇਕੱਠ ਵੱਧਦਾ ਜਾਵੇਗਾ, ਕਿਉਂਕਿ ਹਰ ਕੋਈ ਜਿਹੜਾ ਸ਼ਰਧਾ ਦੇ ਫੁੱਲ ਅਰਪਿਤ ਕਰਨ ਦੇ ਲਈ ਇੱਥੇ ਜਿਹੜਾ ਉਹ ਪਹੁੰਚੇਗਾ। ਸੋ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਇੱਕ ਵਾਰ ਤਸਵੀਰਾਂ ਜਿਹੜੀਆਂ ਰੋਡ ਦੇ ਦੂਸਰੀ ਸਾਈਡ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਕਿ ਦੂਰ ਤੱਕ ਜਿਹੜੀਆਂ ਕੇਵਲ ਤੇ ਕੇਵਲ ਅਲੱਗ-ਅਲੱਗ ਤਰ੍ਹਾਂ ਦੀਆਂ ਦਸਤਾਰਾਂ ਨਜ਼ਰ ਆਉਂਦੀਆਂ ਨੇ। ਅਲੱਗ-ਅਲੱਗ ਤਰ੍ਹਾਂ ਦੇ ਦਸਤਾਰਾਂ ਦੇ ਵਿੱਚ ਅਲੱਗ-ਅਲੱਗ ਲੋਕ ਨਜ਼ਰ ਆਉਂਦੇ ਆ। ਛੋਟੀਆਂ ਸਾਡੀਆਂ ਬੱਚੀਆਂ, ਛੋਟੇ ਬੱਚੇ, ਸਾਡੀਆਂ ਬੀਬੀਆਂ ਭੈਣਾਂ ਨਜ਼ਰ ਆਉਂਦੀਆਂ ਨੇ। ਸੋ ਇਹ ਲਗਾਤਾਰ ਇਜ਼ਾਫਾ ਹੋ ਰਿਹਾ। ਹਰ ਕੋਈ ਇਹਨਾਂ ਤਿੰਨ ਦਿਨਾਂ ਦੇ ਵਿੱਚ ਸ਼ਮੂਲੀਅਤ ਕਰਨਾ ਚਾਹੁੰਦਾ। ਇਹਨਾਂ ਤਿੰਨ ਦਿਨਾਂ ਦੇ ਵਿੱਚ ਹਰ ਕੋਈ ਜਿਹੜਾ ਆ ਉਹ ਸਜਦਾ ਕਰਨਾ ਚਾਹੁੰਦਾ। ਸਜਦਾ ਕਰਨ ਦੇ ਮੱਦੇਨਜ਼ਰ ਇੱਥੇ ਜਿਹੜੀਆਂ ਸੰਗਤਾਂ ਉਹ ਜੁਟ ਰਹੀਆਂ ਨੇ। ਇੱਥੇ ਜਿਹੜੇ ਸੰਗਤਾਂ ਨੇ ਉਹ ਆ ਰਹੀਆਂ ਨੇ ਤਾਂ ਕਿ ਅੱਜ ਜਿਹੜਾ ਸਜਦਾ ਕੀਤਾ ਜਾਵੇ। ਜੇਕਰ ਵਿਚਕਾਰ ਕੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਇਹ ਉਹ ਦਿਨ ਹੈ ਜਦੋਂ ਜਦ ਛੋਟੇ ਸਾਹਿਬਜ਼ਾਦੇ ਕਚਹਿਰੀ 'ਚ ਜਾਂਦੇ ਨੇ, ਪੇਸ਼ੀ ਭੁਗਤਦੇ ਨੇ, ਜਦ ਉਹਨਾਂ ਨੂੰ ਅੱਜ ਦੇ ਦਿਨ ਹੀ ਜਿਹੜਾ ਆ ਸਜ਼ਾ ਸੁਣਾਈ ਜਾਂਦੀ ਹੈ ਨੀਹਾਂ 'ਚ ਚਿਣਨ ਦੀ। ਸੋ ਉਸੇ ਦਿਨਾਂ ਨੂੰ ਯਾਦ ਕਰਦੇ ਹੋਏ ਸੰਗਤਾਂ ਜਿਹੜੀਆਂ ਨੇ ਇੱਥੇ ਉਹ ਪੁੱਜ ਰਹੀਆਂ ਨੇ। ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਫਤਿਹਗੜ੍ਹ ਸਾਹਿਬ।